ਝਾੜੂ ਦਾ ਕਰ ਦਿਓ ਬਾਈਕਾਟ ਦਾ, ਟੇਢਾ ਕਰ ਦਿਓ ਇਹਨੂੰ।
ਬੰਦ ਕਰੀਂ, ਬੰਦ। ਆਵਾਜ਼ ਬੰਦ ਕਰੀਂ।
ਇਹਨੂੰ ਦੇਖਣਾ ਨਾ ਦੋ ਹੱਥ, ਇਹਦੇ ਨਾਲ ਦੇਖਣਾ ਦੋ ਹੱਥ।
ਮੈਂ ਤਾਂ ਮੇਰੀ ਗੱਲ ਸੁਣੋ, ਜਿਹੜਾ ਨਸ਼ਾ ਨਾ, ਦੇਖੋ, ਇਹ ਨਾ ਕਿ ਚੱਲ ਆ ਪੰਜਾਬ ਦੇ ਵਿੱਚ, ਤੁਹਾਨੂੰ ਸਮਝਣ ਵਾਲੀ ਗੱਲ ਆ, ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਪੰਥਕ ਲਹਿਰ ਚੱਲੀ ਆ ਅੰਮ੍ਰਿਤਪਾਲ। ਆਪਾਂ ਉਸ ਸਿੱਖੀ ਦੇ ਉਸ ਅੰਮ੍ਰਿਤਪਾਲ ਦੇ ਲੜ ਲੱਗ ਜਾਈਏ ਜਿਹਨੇ ਕਿ ਪੰਜਾਬ ਦੇ ਵਿੱਚ ਨਸ਼ਾ ਬੰਦ ਕਰਕੇ ਅੰਮ੍ਰਿਤ ਛਕਾਇਆ। ਇਸ ਕਰਕੇ ਇਹ ਚੀਜ਼ ਸਮਝ ਲਈ ਆਪਾਂ। ਆਪਾਂ ਆਪਣੀ ਵਧੀਆ ਇਹ ਜੰਗ ਲੜਨ ਦੇ ਵਿੱਚ ਅੱਜ ਤੱਕ ਬਹੁਤ ਥੋੜੇ ਬੰਦੇ ਹੀ ਕਾਮਯਾਬ ਹੋਏ ਨੇ ਪੰਜਾਬ ਨੂੰ ਬਚਾਉਣ ਦੇ ਵਿੱਚ, ਕਿਉਂਕਿ ਜੇ ਆਪਾਂ ਪੜ੍ਹੀਏ, ਜੇ ਆਪਾਂ ਦੇਖੀਏ, ਜੇ ਆਪਣਾ ਇਤਿਹਾਸ ਦੇਖੀਏ, ਆਪਾਂ ਕੀ ਸੀ ਤੇ ਕੀ ਬਣ ਕੇ ਰਹਿ ਗਏ। ਜੇ ਆਪਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਦੇਖੀਏ, ਉਸ ਰਾਜ ਭਾਗ ਦੇ ਮਾਲਕ ਅੱਜ ਤੱਕ ਅਸੀਂ ਜਿਹੜੇ ਕਿ ਠੇਡੇ ਠੱਪੇ ਹੀ ਖਾਂਦੇ ਆਏ ਆ। ਤੁਸੀਂ ਦੇਖਿਓ, ਪਿਛਲੇ ਦਿਨਾਂ ਦੇ ਵਿੱਚ ਵੀਡੀਓ ਆਈ ਹੈ, ਮੋਦੀ ਸਾਹਿਬ ਤੇ ਅਦਿੱਤਿਆਨਾਥ ਯੋਗੀ ਤੇ ਦੂਸਰਾ ਆਪਣਾ ਅਮਿਤ ਸ਼ਾਹ ਤੇ ਰਾਜਨਾਥ, ਚਾਰੇ ਬੰਦੇ ਇਹ ਕਹਿ ਰਹੇ ਨੇ, ਆਹ ਵੀਡੀਓ ਕੱਢ ਕੇ ਦੇਖ ਲਓ, ਫੋਨਾਂ 'ਚ ਪਈ ਹੈ। ਚਾਰੇ ਬੰਦੇ ਇਹ ਕਹਿ ਰਹੇ ਨੇ ਵੀ ਸ਼ੇਰੇ ਪੰਜਾਬ ਵਰਗਾ ਰਾਜ ਆਉਣਾ ਬੜਾ ਮੁਸ਼ਕਲ ਆ, ਉਹਦੇ ਵਰਗਾ ਰਾਜ ਹੋਣਾ ਬੜਾ ਮੁਸ਼ਕਲ ਆ। ਮਹਾਰਾਜਾ ਰਣਜੀਤ ਸਿੰਘ ਨੇ ਇਕੱਲੇ ਹਰਮੰਦਰ ਸਾਹਿਬ ਤੇ ਸੋਨਾ ਨਹੀਂ ਚੜਾਇਆ, ਮੰਦਰ ਮਸਜਿਦਾਂ ਸਭ ਤੇ ਸੋਨਾ ਚੜਾਇਆ। ਇਸ ਕਰਕੇ ਵੀਰੋ, ਮੇਰੇ ਭਰਾਵੋ, ਮੈਂ ਤਾਂ ਕਰਕੇ ਚਾਹਣਾ ਕਿ ਮੈਂ ਤਾਂ ਕਰਕੇ ਅੱਜ ਪੂਰੇ ਪੰਜਾਬ ਦੇ ਵਿੱਚ ਤੁਰਿਆ ਫਿਰਦਾ ਕਿ ਸਾਡੇ ਪੰਜਾਬ ਦੇ ਨੌਜਵਾਨ ਸਹੀ ਰਸਤੇ ਤੁਰਨ, ਕਿਉਂਕਿ ਜੇਕਰ ਪੰਜਾਬ ਨੂੰ ਕੋਈ ਬਚਾ ਸਕਦਾ ਤਾਂ ਜੇਕਰ ਪੰਜਾਬ ਲਈ ਅਸੀਂ ਕੁਝ ਕਰ ਸਕਦੇ ਹਾਂ ਤਾਂ ਆਪਣੇ ਪੰਥ ਦੇ ਵਿੱਚ ਰਹਿ ਕੇ ਆਪਣੀ ਕੌਮ ਦੀ ਗੱਲ ਕਰਕੇ ਕਰ ਸਕਦੇ ਹਾਂ। ਦਿੱਲੀ ਦੇ ਦੋਗਲਿਆਂ ਨੇ ਸਾਡੇ ਪੰਜਾਬ ਨੂੰ ਬਹੁਤ ਮਾਰਿਆ, ਬਹੁਤ। ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਜਦੋਂ ਤੋਂ 1947 ਤੋਂ ਲੈ ਕੇ ਦੇਸ਼ ਆਜ਼ਾਦ ਹੋਇਆ, ਅੱਜ ਤੱਕ ਸਾਨੂੰ ਦਿੱਲੀ ਨੇ ਮਾਰਿਆ, ਕੁੱਟਿਆ, ਵੱਢਿਆ, ਟੁੱਕਿਆ, ਪਾਣੀ ਖੋਹੇ ਸਾਡਾ, ਚੰਡੀਗੜ੍ਹ ਖੋਹਿਆ ਸਾਡਾ, ਸਾਰਾ ਕੁਝ ਦਿੱਲੀ ਨੇ ਖੋਹਿਆ। ਪਰ ਗੁੱਸਾ ਤਾਂ ਇੱਥੇ ਆਉਂਦਾ ਜਿਨ੍ਹਾਂ ਨੇ ਪੱਗਾਂ ਦੇ ਵਿੱਚ ਸਿਰ ਫਸਾਏ ਨੇ, ਇਕੱਲੀਆਂ ਵੋਟਾਂ ਲਈ ਪੱਗਾਂ ਬੰਨ੍ਹੀਆਂ ਨੇ ਭਗਵੰਤ ਮਾਨ ਵਰਗਿਆਂ ਨੇ। ਗੁੱਸਾ ਤਾਂ ਇਹਨਾਂ ਦਾ ਆਉਂਦਾ ਵੀ ਜਦੋਂ ਜਾ ਕੇ ਦਿੱਲੀ ਦੀ ਝੋਲੀ 'ਚ ਬਹਿ ਜਾਂਦੇ ਨੇ। ਇੱਕ ਪਾਸੇ ਤਾਂ ਕਹਿੰਦੇ ਨਸ਼ਾ ਅਸੀਂ ਖਤਮ ਕਰਨਾ 4 ਹਫ਼ਤਿਆਂ 'ਚ। ਪਿਛਲੀਆਂ ਦੋ ਸਰਕਾਰਾਂ ਨਸ਼ੇ ਦੇ ਮੁੱਦੇ ਤੇ ਬਣ ਗਈਆਂ, ਪਿਛਲੀਆਂ ਦੋ ਸਰਕਾਰਾਂ, ਕਾਂਗਰਸ ਦੀ ਤੇ ਝਾੜੂ ਦੀ। ਜੇ ਹੁਣ ਅਸੀਂ ਕਹਿੰਦੇ ਆ ਵੀ ਨਸ਼ਾ ਬੜਾ, ਅਸੀਂ ਨਸ਼ਾ ਖਤਮ ਕਰਨਾ, ਸਾਡੀ ਜਵਾਨੀ ਬਚਾਉਣੀ ਹੈ, ਤਾਂ ਹੁਣ ਕਹਿੰਦੇ ਜੜ ਬੜੀ ਡੂੰਘੀ ਹੈ। ਅਸੀਂ ਕਹਿੰਦੇ ਅਸੀਂ ਜੜ ਪੱਟ ਦਿੰਦੇ ਹਾਂ, ਅਸੀਂ ਕਹਿੰਦੇ ਅਸੀਂ ਜੜ ਪੱਟ ਦਿੰਦੇ ਹਾਂ, ਪਰ ਸਾਡੇ ਉੱਪਰ ਝੂਠੇ ਪਰਚੇ ਕਿਉਂ ਪਾਉਣੇ ਆ? ਨੌ ਨੌ ਕੇ ਪਰਚੇ ਪਾਉਣੇ ਹੋ। ਆਹ ਲੋਕਾਂ ਦੇ ਵਿੱਚ ਖੜਾ ਮੂੰਹ ਕਾਲਾ ਕਰਕੇ ਸਾਰੇ ਪਿੰਡ ਵਿੱਚ ਦੀ ਗੇੜਾ ਦਵਾ ਦਿਓ ਜੇ ਕਿਸੇ ਨੇ ਭਾਨੇ ਤੋਂ 5 ਰੁਪਏ ਲੈਤੇ ਹੋਣ। 80 ਕਰੋੜ ਰੁਪਏ ਤਕਰੀਬਨ ਤਕਰੀਬਨ ਨੌਜਵਾਨਾਂ ਦਾ ਕਢਾ ਚੁੱਕਿਆ। ਤੁਸੀਂ ਮੈਨੂੰ ਇਹ ਦੱਸੋ ਵੀ ਪੰਜਾਬ ਬਚਾਉਣ ਵਾਲੇ ਪਾਸੇ ਹੋ ਜਾਂ ਪੰਜਾਬ ਬਰਬਾਦ ਕਰਨ ਵਾਲੇ ਪਾਸੇ ਹੋ? 250-300 ਕਾਲਜ ਪੰਜਾਬ ਦਾ ਬੰਦ ਹੋ ਗਿਆ, ਜਿੰਦੇ ਲੱਗੇ।
ਜਿੰਦੇ ਲੱਗੇ ਪੰਜਾਬ ਦੇ ਕਾਲਜਾਂ ਨੂੰ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਟੀਚਰ, ਪ੍ਰੋਫੈਸਰ ਜਾਂ ਆਈਐਸ ਜਾਂ ਪੀਸੀਐਸ ਤੇ ਤਾਂ ਬੜੀ ਦੂਰ ਦੀ ਗੱਲ ਹੈ, ਤਹਿਸੀਲਦਾਰ, ਪਟਵਾਰੀ ਕਰਨ ਨੂੰ ਕੋਈ ਕੌਣ ਲੱਗੂ? ਜੇਕਰ ਕਾਲਜਾਂ ਦੇ ਵਿੱਚ ਅਸੀਂ ਡਿਗਰੀਆਂ ਨਹੀਂ ਕਰਾਂਗੇ, ਅਸੀਂ ਮਾਸਟਰ ਨਹੀਂ ਕਰਾਂਗੇ, ਅਸੀਂ ਡਿਪਲੋਮੇ ਨਹੀਂ ਕਰਾਂਗੇ, ਤਾਂ ਪੰਜਾਬ ਬਚਾਉਣਾ ਕਿਹਨੇ ਆ? ਤੁਸੀਂ ਮੈਨੂੰ ਇਹ ਦੱਸਦੇ, ਮੈਂ ਇੱਥੋਂ ਚੋਣ ਲੜ ਰਿਹਾ ਮੀਤ ਹੇਰ ਤੂੰ, ਮੈਂ ਮੀਤ ਹੇਰ ਨੂੰ ਪੁੱਛਦਾ ਵੀ ਤੂੰ ਪੰਜਾਬ ਬਚਾਉਣ ਵਾਲੇ ਪਾਸੇ ਜਾਂ ਉਜਾੜਨ ਵਾਲੇ ਪਾਸੇ ਆ? ਭਾਨੇ ਨੇ ਜਿਹੜੇ ਏਜੰਟਾਂ ਤੋਂ ਪੈਸੇ ਕਢਾਏ, ਤੂੰ ਉਹਨਾਂ ਨੂੰ ਸਨਮਾਨਿਤ ਕਰਿਆ। ਅੱਜ ਤੂੰ, ਮੈਂ ਉਹਨਾਂ ਦੇ ਪਰਚਾ ਕਰਵਾਇਆ, ਤੂੰ ਉਹਨਾਂ ਨੂੰ ਬਚਾਇਆ ਆ ਮੀਤ ਹੇਰ ਨੂੰ। ਮੈਂ 80 ਕਰੋੜ ਰੁਪਇਆ ਤਕਰੀਬਨ ਤਕਰੀਬਨ ਲੋਕਾਂ ਦਾ ਕਢਾ ਚੁੱਕਿਆ, ਜਿਨ੍ਹਾਂ ਨੇ ਆਪਣੇ ਕਾਲਜ ਸਾਡੇ ਸਰਕਾਰੀ ਬੰਦ ਹੋ ਗਏ, ਕਾਲਜ ਬੰਦ ਕਰਕੇ ਆਪਣੇ ਬਾਹਰ ਭੇਜਣ ਵਾਲੇ ਸੈਂਟਰ ਖੋਲੀ ਖੜਾ ਮੀਤ ਹੇਰ ਮੋਹਾਲੀ ਦੇ ਵਿੱਚ।
ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਕਿ ਖਡੂਰ ਸਾਹਿਬ ਹਲਕੇ ਤੋਂ ਇਲੈਕਸ਼ਨ 'ਚ ਖੜੇ ਨੇ, ਪਰ ਤੁਸੀਂ ਇਹ ਵੇਖੋ ਵੀ ਚਲੋ ਅਸੀਂ ਤਾਂ ਜਿਹੜੇ ਤੁਰੇ ਫਿਰਦੇ ਆ ਸੇਵਾਦਾਰ, ਇਹ ਵੀਰ ਆ ਸਾਡਾ, ਇਹ ਜਦੋਂ ਦਾ ਹੀ ਭਾਈ ਸਾਹਿਬ ਦਾ ਐਲਾਨ ਹੋਇਆ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਤੇ ਹੈਂਡੀਕੈਪ ਹੋਣ ਦੇ ਬਾਵਜੂਦ ਵੀ, ਪਰ ਜਿਨ੍ਹਾਂ ਦੀ ਲੱਤਾਂ ਕੰਮ ਕਰਦੀਆਂ ਉਹਨਾਂ ਤੋਂ ਵਧੀਆ ਜ਼ਿਆਦਾ ਸੇਵਾ ਕਰ ਰਿਹਾ, ਉਹ ਤੋਂ ਜ਼ਿਆਦਾ ਉਤਸ਼ਾਹ ਵਾ। ਹਜੇ ਬਹੁਤ ਸਾਡੇ ਭੈਣ ਭਰਾ ਜਿਹੜੇ ਨੇ ਉਹ ਘਰਾਂ 'ਚ ਬੈਠੇ ਨੇ, ਸ਼ਰਮੋ ਸ਼ਰਮੀ ਅਜੇ ਬਾਹਰ ਨਿਕਲਦੇ ਨਹੀਂ ਸਿਆਸੀ ਪਾਰਟੀਆਂ ਦੇ, ਪਰ ਵੇਖੋ ਜਜ਼ਬਾ ਵਾ ਤੇ ਗੁਰੂ ਸਾਹਿਬ ਕਿਰਪਾ ਕਰਨ, ਇਹ ਜਜ਼ਬੇ ਨੇ ਹੀ ਭਾਈ ਸਾਹਿਬ ਨੂੰ ਪਾਰਲੀਮੈਂਟ ਲੈ ਕੇ ਜਾਣਾ।
ਜਿਸ ਦਿਨ ਦਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦਾ ਐਲਾਨ ਹੋਇਆ, ਪਹਿਲੇ ਦਿਨ ਤੋਂ ਹੈਂਡੀਕੈਪ ਵੀਰ ਹੈ, ਲੱਤਾਂ ਤੋਂ ਚੰਗੀ ਤਰ੍ਹਾਂ ਤੁਰਿਆ ਨਹੀਂ ਜਾਂਦਾ, ਫਿਰ ਵੀ ਆਪਣੀ ਬਾਈਕ ਦੇ ਉੱਪਰ, ਆਪਣੇ ਸਾਈਕਲ ਦੇ ਉੱਪਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਹੱਕ ਦੇ ਵਿੱਚ ਇੰਨੀ ਦੁਪਹਿਰ ਲੱਗੀ ਆ, ਗਰਮੀ ਦੇ ਵਿੱਚ ਪ੍ਰਚਾਰ ਕਰ ਰਿਹਾ। ਤੇ ਪਿੰਡਾਂ ਵਾਲਿਓ, ਤੁਹਾਨੂੰ ਵੀ ਮੈਂ ਬੇਨਤੀ ਕਰਦਾ ਵੀ ਆਪਾਂ ਤਗੜੇ ਹੋ ਕੇ ਘਰਾਂ ਚੋਂ ਬਾਹਰ ਨਿਕਲ ਕੇ ਡੋਰ ਟੂ ਡੋਰ ਘਰੋਂ ਘਰ ਜਾ ਕੇ ਫਤਿਹ ਦੀ ਸਾਂਝ ਕਰੀਏ ਤੇ 12 ਨੰਬਰ ਚੋਣ ਨਿਸ਼ਾਨ ਮਾਈਕ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਵਾਨੀ ਨਸਲਕੁਸ਼ੀ ਹੋ ਰਹੀ ਆ, ਤੁਸੀਂ ਜਾਣਦੇ ਜੇ। ਸਿਆਸੀ ਲੀਡਰ ਬੜੇ ਅੱਜ ਤੱਕ ਆਏ ਨੇ, ਪਰ ਕਿਸੇ ਸਿਆਸੀ ਲੀਡਰ ਨੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੇ ਵਾਸਤੇ ਕੁਝ ਨਹੀਂ ਕੀਤਾ। ਨਸ਼ਾ ਇਸ ਵੇਲੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਕੋਹੜ ਆ। ਭਾਈ ਅੰਮ੍ਰਿਤਪਾਲ ਸਿੰਘ ਜਿਨ੍ਹਾਂ ਨੇ ਖਾਲਸਾ ਵਹੀਰ ਸ਼ੁਰੂ ਕੀਤੀ ਸੀ, ਖਾਲਸਾ ਵਹੀਰ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਅੰਮ੍ਰਿਤ ਛਕਾਇਆ ਗਿਆ, ਨੌਜਵਾਨਾਂ ਨੂੰ ਨਸ਼ੇ ਤੋਂ ਬਚਾਇਆ, ਹੁਣ mp ਦੀ ਇਲੈਕਸ਼ਨ 'ਚ ਖੜੇ ਨੇ ਆਜ਼ਾਦ ਉਮੀਦਵਾਰ। ਸੋ ਸਾਡੀ ਤਾਂ ਇਹੀ ਬੇਨਤੀ ਹੈ ਵੀ ਜੇ ਤੁਸੀਂ ਚਾਹੁੰਦੇ ਆਪਾਂ ਵੀ ਸਾਡੀ ਜਵਾਨੀ ਜਿਹੜੀ ਆ ਉਹ ਬਚੇ, ਜਿਹੜੀ ਸਾਡੀ ਨੌਜਵਾਨੀ ਆ ਉਹ ਨਸ਼ੇ ਨਾਲ ਗਰਕ ਨਾ ਹੋਵੇ, ਤੇ ਆਪਾਂ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਈਏ। ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਆ ਉਹ ਮਾਈਕ ਆ 12 ਨੰਬਰ ਦੇ ਉੱਤੇ। ਹੁਣ ਤੱਕ ਤੁਸੀਂ ਬੜੀਆਂ ਸਿਆਸੀ ਪਾਰਟੀਆਂ ਨੂੰ ਜਿਤਾ ਕੇ ਵੇਖ ਲਿਆ, ਇੱਕ ਮੌਕਾ ਆਪਾਂ ਉਹਨੂੰ ਦੇ ਕੇ ਵੇਖੀਏ ਜਿੰਨੇ ਤੁਹਾਡੇ ਵਾਸਤੇ ਇੰਨੀ ਮਿਹਨਤ ਕੀਤੀ ਹੈ ਤੇ ਜਿਹੜਾ ਅੱਜ ਅਸਾਮ ਜੇਲ੍ਹ 'ਚ ਬੈਠਾ, ਠੀਕ ਆ। ਸੋ ਅੱਗੇ ਆਪਾਂ ਬਹੁਤ ਸਿਆਸੀ ਪਾਰਟੀ ਨੂੰ ਮੌਕੇ ਦਿੱਤੇ ਨੇ, ਇਹ ਕੋਈ ਸਿਆਸੀ ਲੀਡਰ ਨਹੀਂ ਹੈਗਾ, ਇਹ ਪੰਥ ਦਾ ਤੇ ਪੰਜਾਬ ਦਾ ਸੇਵਾਦਾਰ ਆ। ਅਸੀਂ ਬੇਨਤੀ ਉਹ ਕਰਨ ਆਏ ਆ, ਬਾਕੀ ਤੁਸੀਂ ਸਿਆਣੇ ਹੋ, ਪੜ੍ਹੇ ਲਿਖੇ ਹੋ, ਵੀ ਆਪਾਂ ਉਹਨੂੰ ਚੁਣੀਏ ਜਿਹੜਾ ਪੰਥ ਤੇ ਪੰਜਾਬ ਦੀ ਗੱਲ ਕਰਦਾ ਜੀ। ਆਪਣੀ ਵੋਟ ਦੀ ਤਾਕਤ ਦੇ ਨਾਲ ਉਸ ਨੌਜਵਾਨ ਨੂੰ ਬਾਹਰ ਲੈ ਕੇ ਆਈਏ। ਤੁਹਾਡਾ ਬੜਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰਾਂ ਨੇ ਕਦੀ ਵੀ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ 30 ਸਾਲ, 40 ਸਾਲ ਤੱਕ। ਜਿੱਦਾਂ ਉਹਨਾਂ ਨੇ ਬਾਕੀ ਸਿੰਘ ਬੰਦੀ ਬਣਾ ਕੇ ਰੱਖੇ ਆ, ਇਦਾਂ ਹੀ ਉਹਨਾਂ ਨੇ ਬਣਾ ਕੇ ਰੱਖਣਾ। ਹਾਲਾਂਕਿ ਉਹਨਾਂ ਦਾ ਕਸੂਰ ਵੀ ਕੋਈ ਨਹੀਂ ਹੈਗਾ, ਪਰ ਫਿਰ ਵੀ ਚਲੋ ਜੋ ਵੀ ਹੋਇਆ ਉਸ ਨੂੰ ਆਪਾਂ ਵੋਟਾਂ ਰਾਹੀਂ ਇਹ ਹੱਲ ਕਰ ਸਕਦੇ ਹਾਂ ਤੇ ਇਹਦਾ ਜ਼ਰੂਰ ਆਪਾਂ ਕਰੀਏ।
ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਲੋਕ ਸਭਾ ਚੋਣਾਂ 2024 ਦਾ ਇਸ ਵਾਰ ਦਾ ਮਾਹੌਲ ਦੇਖ ਕੇ, ਕਿਉਂਕਿ ਇਸ ਵਾਰ ਪਹਿਲੀਆਂ ਚੋਣਾਂ ਦੇ ਨਾਲੋਂ ਬਹੁਤ ਕੁਝ ਵੱਖਰਾ ਦਿਸ ਰਿਹਾ, ਬਹੁਤ ਕੁਝ ਵੱਖਰਾ ਸਾਹਮਣੇ ਆ ਰਿਹਾ ਹੈ। ਤੁਹਾਡੇ ਹਲਕੇ ਦੇ ਵਿੱਚ ਕੀ ਹਾਲਾਤ ਨੇ, ਕਿਹੜੇ ਉਮੀਦਵਾਰ ਦੇ ਜ਼ੋਰ ਅਜਮਾਇਸ਼ ਤੁਹਾਨੂੰ ਭਾਰੀ ਲੱਗਦੀ ਹੈ, ਕਿਸ ਦੇ ਜਿੱਤਣ ਦੇ ਅਸਾਰ ਜ਼ਿਆਦਾ ਲੱਗਦੇ ਨੇ? ਕਮੈਂਟ ਕਰਨਾ। ਉਹ ਦੇਖੋ ਇਹ ਖਾਸ ਵੀਡੀਓ।
ਆ ਝਾੜੂ ਦਾ ਕਰ ਦੋ ਬਾਈਕਾਟ ਦਾ ਟੇਢਾ ਕਰ ਦੋ ਇਹਨੂੰ।
ਉਹ ਬੰਦ ਕਰੀ, ਬੰਦ, ਆਵਾਜ਼ ਬੰਦ ਕਰੀ।
ਇਹਨੂੰ ਦੇਖਣਾ ਨਾ ਦੋ ਹੱਥ, ਉਹਦੇ ਨਾਲ ਦੇਖਣਾ ਦੋ ਹੱਥ।
ਇਹਦੇ ਮਾਈ ਦੇ ਦੋ ਹੀ ਮੁੰਡੇ ਸੀਗੇ, ਦੋਨੇ ਮਰ ਗਏ। ਚਿੱਟੇ
ਚਿੱਟੇ ਨਾਲ।
ਬਾਈ ਬਾਈ ਸਾਲਾਂ ਕਬੱਡੀ ਖੇਡਦੇ ਸੀ ਬਾਈ।
ਅੱਛਾ,
ਚੰਗੀ ਵਧੀਆ ਕਬੱਡੀ ਖੇਡਦੇ ਸੀ।
ਪਿੱਛੇ ਹੋ ਗਿਆ ਉਹ ਤਾਂ ਡਿੱਗ ਜਾਏਗਾ ਵਿੱਚ। ਹਾਂ, ਤਿੰਨਾਂ ਮਹੀਨੇ ਦੋ ਮੁੰਡੇ ਮਰ ਗਏ।
ਇੱਕ 22 ਸਾਲਾਂ ਦਾ ਸੀ, ਇੱਕ 23 ਸਾਲਾਂ ਦਾ ਸੀ।
ਹਾਂ,
ਕਬੱਡੀ ਦੇ ਬਹੁਤ ਵਧੀਆ ਪਲੇਅਰ ਸੀਗੇ ਬਾਈ।
ਕੀ ਯਾਰ, ਬੜੇ ਪਰ ਲੱਗਿਆ। ਹਾਂ, ਆਹ ਦੇਖ ਲਓ, ਆਹ ਕੁੱਤੀਆਂ ਸਰਕਾਰਾਂ ਦੇ ਕੰਮ ਦੇਖ ਲਓ, ਇਹਨਾਂ ਦਾ ਕੰਮ ਹੀ ਹੈ ਇਹ। ਆ ਕੇ ਤੇ ਲੋਕਾਂ ਨੂੰ ਆਟੇ ਲੈ ਲਓ, ਦਾਲਾਂ ਲੈ ਲਓ। ਆ ਉਹ ਮੈਂ ਕਹਿੰਦਾ ਤੁਹਾਡੇ ਆਟੇ ਦਾਲ ਖਾਣ ਵਾਲੇ ਨਾ ਬਚੇ ਤਾਂ ਕੀ ਕਰਨੀ ਆਟੇ ਦਾਲਾਂ ਤੁਸੀਂ? ਹਾਂ,
ਜੇ ਨੌਕਰੀ ਮਿਲੇ ਜੀ ਆਪੀ ਨੌਕਰੀ ਨਾਲ ਜੇ ਹੋਰ ਇੱਕ ਮੰਗਾ ਸਾਰੇ ਘਰ ਨੂੰ
ਤੁਹਾਡੇ ਨਾਲ ਆਹ ਮੈਂ ਹੁਣ ਪੰਜਵੇਂ ਪਿੰਡ ਚ ਆਇਆ, ਪੰਜਾਂ ਪਿੰਡਾਂ ਚ ਐਂ ਮਾਵਾਂ ਰੋਂਦੀਆਂ, ਹਾਲਾਤ ਇਹੀ ਆ। ਕਿਸੇ ਦੇ ਦੋ ਮਰ ਗਏ, ਕਿਸੇ ਦੇ ਤਿੰਨ ਮਰ ਗਏ, ਆਹ ਹਾਲਾਤ ਆ। ਕੁੱਖਾਂ ਸੁੰਨੀਆਂ ਹੋ ਗਈਆਂ, ਘਰ ਉੱਜੜ ਗਏ। ਹਾਂ, ਤੇ ਹੈਰਾਨੀ ਦੀ ਗੱਲ ਦੇਖ ਲਓ, ਇੱਥੇ bhagwant Maan ਕਿੱਕਲੀਆਂ ਪਾਉਂਦਾ, ਸੁਣ ਲਿਆ ਕਰੋ, ਚੁਟਕਲੇ ਸੁਣਾਉਂਦਾ ਕਿ ਪੰਜਾਬ ਰੰਗਲਾ ਹੋ ਗਿਆ। ਸੁਖਬੀਰ ਬਾਦਲ ਕਹਿੰਦਾ ਇਹ ਭਗਵੰਤ ਦਾਰੂ ਪੀਂਦਾ, ਉਹ ਉਧਰੋਂ ਰਾਜਾ ਵੜਿੰਗ ਇੱਕ ਗੋਲ ਗੱਪੇ ਖਾਈ ਜਾਂਦਾ, ਉਹ ਖਬਰਾਂ ਚੱਲਦੀਆਂ। ਯਾਰ ਮੁੱਦੇ ਕਿੱਥੇ ਨੇ? ਆਹ ਲੋਕਾਂ ਨੂੰ ਸੁਣੋ ਯਾਰ ਆ ਕੇ। ਉਹ ਕਹਿੰਦਾ ਇਹ ਮਾੜਾ, ਉਹ ਕਹਿੰਦਾ ਇਹ ਮਾੜਾ, ਮੈਂ ਚੰਗਾ, ਮੈਂ ਕਰ ਦੂੰ। ਇਹ ਤਿੰਨਾਂ ਗਦਾਰਾਂ ਨੇ, ਬਾਦਲਾਂ ਨੇ, ਕਾਂਗਰਸੀਆਂ ਨੇ, ਆ ਬੌਕਰ ਵਾਲਿਆਂ ਨੇ, ਤਿੰਨਾਂ ਗਦਾਰਾਂ ਨੇ ਥੋੜੀ ਰਲ ਕੇ ਜਵਾਨੀ ਮਾਰੀ ਹੈ। ਸਰਕਾਰਾਂ ਰਹੀਆਂ ਤਿੰਨਾਂ ਦੀਆਂ ਸਿਰ ਨੇ। ਹਾਂ, ਉਹ ਬੇਬੇ ਭੁੱਕੀ ਵਾਲਾ ਦਾ ਜੇ ਕਿਸੇ ਡੋਡੇ ਬੀਜ ਲਏ ਚਾਰ, ਫੜ ਕੇ ਪਰਚਾ ਦੇਤਾ। ਚਿੱਟਾ ਸ਼ਰੇਆਮ ਪਰਚੂਨ ਦੀਆਂ ਦੁਕਾਨਾਂ ਨੇ ਮਿਲਦਾ, ਉਹਨੂੰ ਕੋਈ ਫੜਦਾ ਨਹੀਂ। ਪਤਾ ਨਹੀਂ ਪੰਜਾਬ ਨੇ ਕੀ ਕਰਮ ਫੁੱਟ ਗਏ ਪੰਜਾਬ ਦੇ,
ਕਰਮ ਤਾਂ ਸਾਡੇ ਫੁੱਟ ਗਏ ਵੀਰੋ,
ਪੂਰੇ ਪੰਜਾਬ ਦੇ ਫੁੱਟ ਗਏ ਬੇਬੇ।
ਜੇ ਰੋਨੇ ਫਿਰਦਿਆਂ ਨਾਲੇ ਸਾਰੇ ਧੰਦੇ ਕਰਦੇ ਆ। ਇਹਨੂੰ ਵਿਚਾਰੇ ਨਾਲ ਲੈ ਢਿੱਡ ਤਾਂ ਮੰਗਦਾ ਹੀ ਆ, ਢਿੱਡ ਤਾਂ ਮੰਗਦਾ ਹੀ ਆ।